ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੀਤਾ ਏਕਾ ਕਿ ਕਾਂਗਰਸ ਦੇ ਦੂਜੇ ਧੜੇ ਨੂੰ ਰਾਸ ਨਹੀਂ ਆਇਆ। ਚਰਨਜੀਤ ਸਿੰਘ ਚੰਨੀ ਦੇ ਘਰ ਪਾਠ ਤੇ ਪਹੁੰਚੇ ਲੋਕਾਂ ਨੂੰ ਨੋਟਿਸ ਭੇਜੇ ਜਾ ਰਹੇ ਨੇ। ਇਹ ਨੋਟਿਸ ਭੇਜਣ ਦੇ ਕਾਰਨ ਕੀ ਨੇ? ਕੌਣ ਕਾਂਗਰਸ ਦੇ ਵਿੱਚ ਧੜੇਬੰਦੀ ਨੂੰ ਖਤਮ ਹੋਣ ਤੋਂ ਰੋਕ ਰਿਹਾ ਹੈ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ ਤੇ ਉਧਰ ਗੱਲਬਾਤ ਕਰਨੀ ਹੈ ਚੋਣਾਂ ਤੇ। ਪੰਜਾਬ ਦੇ ਵਿੱਚ ਮੁੜ ਤੋਂ ਚੋਣਾਂ ਦਾ ਬਿਗਲ ਵੱਜਿਆ ਹੈ, ਵਿਕਾਸ ਪੱਖੋਂ ਇਹ ਚੋਣਾਂ ਕਿਵੇਂ ਰਹਿਣ ਵਾਲੀਆਂ ਨੇ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਪੀਯੂ ਸੈਨੇਟ ਚੋਣਾਂ ਤੇ। ਪੰਜਾਬ ਯੂਨੀਵਰਸਿਟੀ ਸੈਨੇਟ ਚੋਣਾਂ ਨੂੰ ਲੈ ਕੇ ਬੀਤੇ ਕੱਲ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਵਿਦਿਆਰਥੀਆਂ ਦੀ ਇਸ ਵੱਡੀ ਜਿੱਤ ਦੇ ਵਿੱਚ ਸਾਡੀਆਂ ਰਾਜਨੀਤਿਕ ਪਾਰਟੀਆਂ ਦੀ ਕੀ ਭੂਮਿਕਾ ਰਹੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu ਤੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਇਹਨਾਂ ਦੋਨਾਂ ਮਹਿਮਾਨਾਂ ਦਾ ਸਵਾਗਤ ਕਰਦੇ ਹਾਂ। ਸਿੱਧੂ ਸਰ, ਮੈਂ ਤੁਹਾਡੇ ਵੱਲ ਆਉਣਾ ਚਾਹਾਂਗਾ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਆਪਣੇ ਘਰ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਜਾਂਦਾ ਆ, ਕਾਂਗਰਸ ਇਕਜੁੱਟ ਹੁੰਦੀ ਆ ਉਸ ਦੇ ਵਿੱਚ, ਪਰ ਉਸ ਤੋਂ ਬਾਅਦ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਲੋਕ ਚਰਨਜੀਤ ਸਿੰਘ ਚੰਨੀ ਦੇ ਘਰ ਪਹੁੰਚੇ ਸੀ ਉਹਨਾਂ ਨੂੰ ਨੋਟਿਸ ਭੇਜੇ ਜਾ ਰਹੇ ਨੇ। ਇਸ ਦੇ ਕੀ ਕਾਰਨ ਨੇ? ਆਖਰਕਾਰ ਕੌਣ ਆ ਜੋ ਕਾਂਗਰਸ ਦੇ ਵਿੱਚ ਧੜੇਬੰਦੀ ਨੂੰ ਖਤਮ ਹੋਣ ਤੋਂ ਰੋਕ ਰਿਹਾ ਹੈ? ਇਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਚਰਨਜੀਤ ਸਿੰਘ ਚੰਨੀ ਦੇ ਘਰ ਦੇ ਵਿੱਚ ਉਦਣ ਬੇਸ਼ੱਕ ਪਾਠ ਦੇ ਬਹਾਨੇ ਕਹਿ ਲਓ ਤਾਂ ਬਹੁਤ ਸਾਰੇ ਲੀਡਰ, ਸੌ ਤੋਂ ਵੱਧ ਹਲਕਾ ਇੰਚਾਰਜ ਪਹੁੰਚੇ ਸੀਗੇ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਉਹ ਚੱਲੀਆਂ ਕਾਂਗਰਸ ਦੇ ਵਰਕਰ ਦੇ ਅੰਦਰ, ਮੀਡੀਆ ਦੇ ਅੰਦਰ, ਜਾਂ ਕਹਿ ਲਓ ਕਿ ਜਿਹੜੇ ਸਿਆਸੀ ਪੰਡਤ ਆਪਦੇ ਆਪ ਨੂੰ ਕਹਿਲਾਉਂਦੇ ਆ ਉਹਨਾਂ ਦੇ ਅੰਦਰ, ਜਦੋਂ ਇਹ ਚਰਚਾਵਾਂ ਚੱਲੀਆਂ ਤਾਂ ਉਹ ਕਾਂਗਰਸ ਨੂੰ ਥੋੜੀ ਜਿਹੀ ਚਰਚਾ ਜਿਹੜੀ ਆ ਉਹ ਰਾਹਤ ਦੇਣ ਵਾਲੀ ਸੀ, ਕਿਉਂਕਿ ਲੋਕ ਇਹ ਗੱਲ ਕਹਿ ਰਹੇ ਸੀ ਕਿ ਠੀਕ ਹੈ ਕਿ ਭਾਈ ਕਿਸੇ ਨੇ ਵੀ ਕਰ ਲਏ, ਚਰਨਜੀਤ ਸਿੰਘ ਚੰਨੀ ਨੇ ਜਿਹੜੀ ਆ ਉਹ ਸਾਰੀ ਕਾਂਗਰਸ ਇਕੱਠੀ ਕਰ ਲਈ। ਵਰਕਰ ਦੇ ਵਿੱਚ ਜਿਹੜਾ ਪੂਰਨ ਤਰੀਕੇ ਦੇ ਨਾਲ ਉਤਸ਼ਾਹ ਸੀਗਾ ਕਿ ਭਾਈ ਚਰਨਜੀਤ ਸਿੰਘ ਚੰਨੀ ਹੁਣਾਂ ਨੇ ਜਿਹੜਾ ਉਹ ਕਾਂਗਰਸ ਇਕੱਠੀ ਕਰ ਲਈ ਹੈ।
ਜੀ
ਹਾਲਾਂਕਿ ਆਪਾਂ ਉਹ ਵੀ ਉਦੋਂ ਗੱਲਬਾਤ ਕੀਤੀ ਆ, ਪਰ ਮੈਂ ਔਰ ਮਨਜੀਤ ਸਿੰਘ ਅਣਖੀ ਸਾਹਿਬ ਪਹਿਲਾਂ ਵੀ ਬਹੁਤ ਵਾਰੀ ਗੱਲ ਕਰ ਚੁੱਕੇ ਆ ਕਿ ਕਾਂਗਰਸੀ ਠੀਕ ਆ ਇਕੱਠੇ ਹੋ ਜਾਂਦੇ ਆ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਆ ਵੀ ਇਕੱਠੇ ਹੋ ਕੇ ਵੀ ਇਕੱਠੇ ਨਹੀਂ ਹੁੰਦੇ।
ਜੀ
ਕਹਿਣ ਦਾ ਭਾਵ ਇਹੋ ਜਿਹੇ ਲੀਡਰ ਕਾਂਗਰਸ ਚ ਹੈਗੇ, ਹੱਥ ਵੀ ਫੜ ਲੈਂਦੇ ਆ ਪਰ ਦਿਲ ਇੱਕ ਦੂਜੇ ਦੇ ਨਾਲ ਜਿਹੜਾ ਉਹ ਨਹੀਂ ਮਿਲਦੇ। ਪਰ ਚਰਨਜੀਤ ਸਿੰਘ ਚੰਨੀ ਦੇ ਘਰ ਪਾਠ ਦੇ ਉੱਤੇ ਜਿਹੜੀ ਜਿਹੜੀ ਕਾਂਗਰਸ ਉਦਣ ਇਕੱਠੀ ਹੋਈ ਸੀ, ਉਸ ਤੋਂ ਬਾਅਦ ਕਾਂਗਰਸ ਦੇ ਵਰਕਰ ਦੇ ਅੰਦਰ ਇੱਕ ਪੋਜ਼ਿਟਿਵਿਟੀ ਆ ਰਹੀ ਸੀ ਕਿ ਠੀਕ ਹੈ ਕਿ ਸਾਡੀ ਪਾਰਟੀ ਦੇ ਬਾਰੇ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਲੜਾਈ ਜਿਹੜੀ ਕਾਂਗਰਸ ਦੀ ਸਾਡੀ ਸਰਕਾਰ ਆਉਣ ਤੋਂ ਰੋਕ ਰਹੀ ਹੈ, ਉਹ ਚਰਨਜੀਤ ਸਿੰਘ ਚੰਨੀ ਨੇ ਧੜੇਬੰਦੀ ਖਤਮ ਕਰਕੇ ਸਾਰੀ ਕਾਂਗਰਸ ਜਿਹੜੀ ਆ ਇਕੱਠੀ ਕਰ ਦਿੱਤੀ।
ਜੀ
ਇਹ ਖਬਰ ਜਿਹੜੀ ਆ ਉਹ ਕਾਂਗਰਸ ਦੇ ਵਰਕਰ ਦੇ ਲਈ ਬਹੁਤੀ ਦੇਰ ਰਾਹਤ ਦੇਣ ਵਾਲੀ ਰਹੀ ਨਹੀਂ, ਕਿਉਂਕਿ ਕਾਂਗਰਸ ਦਾ ਜਿਹੜਾ ਦੂਜਾ ਧੜਾ ਹੈ, ਜਿਹੜਾ ਇਸ ਵਕਤ ਕਾਬਜ ਹੈ ਤਾਕਤ ਦੇ ਉੱਪਰ, ਉਸ ਧੜੇ ਨੇ ਪਹਿਲਾਂ ਤਾਂ ਚਰਨਜੀਤ ਸਿੰਘ ਚੰਨੀ ਦੇ ਘਰ ਦੇ ਵਿੱਚ ਪ੍ਰੋਗਰਾਮ ਦੇ ਉੱਤੇ ਜਾਣ ਤੋਂ ਹਲਕਾ ਇੰਚਾਰਜ ਨੂੰ ਪਰਸਨਲੀ ਕਹਿੰਦੇ ਆ ਕਿ ਫੋਨ ਕਰ ਕਰ ਰੋਕਿਆ।
ਜੀ
ਜਦੋਂ ਉਹ ਰੁਕੇ ਨਹੀਂ, ਹੁਣ ਜਿਹੜੇ ਬੰਦੇ ਉੱਥੇ ਜਿਹੜੇ ਸੈਕੰਡ ਕਤਾਰ ਦੇ ਲੀਡਰ ਹੈਗੇ ਆ, ਜਿਹੜੇ ਚਰਨਜੀਤ ਸਿੰਘ ਚੰਨੀ ਦੇ ਘਰ ਗਏ ਜਾਂ ਉਸ ਮੀਟਿੰਗ ਦੇ ਵਿੱਚ ਜਿਹੜੀ ਚੰਨੀ ਦੇ ਘਰ ਦੇ ਵਿੱਚ ਜਾਣ ਤੋਂ ਰੋਕਣ ਦੀ ਜਿਹੜੀ ਇੱਕ ਮੀਟਿੰਗਾਂ ਜਿਹੜੀਆਂ ਸੰਵਿਧਾਨ ਬਚਾਓ ਦੇ ਹਿਸਾਬ ਦੇ ਨਾਲ ਜਿਹੜੀਆਂ ਉਹ ਰੱਖੀਆਂ ਗਈਆਂ, ਉਹਨਾਂ ਮੀਟਿੰਗਾਂ ਦੇ ਵਿੱਚ ਜਿਹੜੇ ਲੋਕ ਨਹੀਂ ਪਹੁੰਚ ਸਕੇ ਉਹਨਾਂ ਨੂੰ ਹੁਣ ਨੋਟਿਸ ਕੱਢੇ ਜਾ ਰਹੇ ਆ ਕਿ ਭਾਈ ਤੁਸੀਂ ਜਿਹੜਾ ਉਹ ਆਏ ਕਿਉਂ ਨਹੀਂ।
ਜੀ
ਸੈਕੰਡ ਕਤਾਰ ਦਿਆਂ ਨੂੰ ਹਲੇ ਜਿਹੜੇ ਉਹ ਕੱਢੇ ਜਾ ਰਹੇ ਆ ਇਹ ਨੋਟਿਸ। ਇੱਕ ਤਰੀਕੇ ਨਾਲ ਇਹ ਧੜੇਬੰਦੀ ਦੀ ਜਿਹੜੀ ਰਾਜਨੀਤੀ ਆ ਉਹ ਹੋਰ ਇਸ ਤਰੀਕੇ ਨਾਲ ਜਿਹੜੀ ਆ ਉਹ ਵੱਧ ਰਹੀ ਹੈ। ਜ਼ਿਲ੍ਹਾ ਪ੍ਰਧਾਨ ਜਿਹੜੇ ਨਵੇਂ ਲਾਏ ਆ ਉਹਨਾਂ ਤੋਂ ਕੋਈ ਚੱਜ ਦਾ ਕੰਮ ਕਰਾਉਣਾ ਚਾਹੀਦਾ ਸੀਗਾ, ਪਰ ਮੈਨੂੰ ਲੱਗਦਾ ਹੈ ਕਿ ਉਹਨਾਂ ਤੋਂ ਹੁਣ ਪਹਿਲਾ ਹੀ ਕੰਮ ਜਿਹੜਾ ਪਹਿਲਾ ਪੱਤਰ ਜਿਹੜਾ ਉਹ ਮਾੜਾ ਕਢਾਤਾ ਕਿ ਦੋ ਦਿਨਾਂ ਦੇ ਅੰਦਰ ਭਾਈ ਜਵਾਬ ਦਿਓ ਕਿ ਤੁਸੀਂ ਉਸ ਮੀਟਿੰਗ 'ਚ ਕਿਉਂ ਨਹੀਂ ਪਹੁੰਚੇ ਤੇ ਨਹੀਂ ਤਾਂ ਫਿਰ ਕਾਰਵਾਈ। ਮਤਲਬ ਇਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ, ਮੈਂ ਹੈਰਾਨ ਆ ਕਾਂਗਰਸ ਦੇ ਉੱਪਰ, ਕਾਂਗਰਸ ਦੇ ਜਿਹੜੇ ਤਾਕਤਵਰ ਧੜੇ ਦੇ ਉੱਪਰ, ਜਾਂ ਕਹਿ ਲਓ ਕਿ ਮੈਂ ਹੈਰਾਨ ਆ ਕਾਂਗਰਸ ਦੇ ਜਿਹੜਾ ਇਸ ਵਕਤ ਕੁਰਸੀ ਤੇ ਕਾਬਜ਼ ਜਿਹੜਾ ਉਹ ਕਾਂਗਰਸ ਦਾ ਧੜਾ ਹੈ ਕਿ ਜਿਹੜੇ ਬੰਦੇ ਸੰਵਿਧਾਨ ਬਚਾਓ ਮੀਟਿੰਗ ਦੇ ਵਿੱਚ ਇਸ ਕਰਕੇ ਨਹੀਂ ਪਹੁੰਚ ਸਕੇ ਕਿ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦੇ ਘਰ ਦੇ ਵਿੱਚ ਉਸ ਪ੍ਰੋਗਰਾਮ ਦੇ ਵਿੱਚ ਜਿਹੜੀ ਹਾਜ਼ਰੀ ਲਵਾਉਣੀ ਸੀਗੀ, ਉਹਨਾਂ ਨੂੰ ਤਾਂ ਨੋਟਿਸ ਕੱਢੇ ਜਾ ਰਹੇ ਆ ਕਿ ਭਾਈ ਤੁਸੀਂ ਸੰਵਿਧਾਨ ਬਚਾਓ ਮੀਟਿੰਗ ਦੇ ਵਿੱਚ ਕਿਉਂ ਨਹੀਂ ਆਏ, ਪਰ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਖਾਣੇ ਖਾਧੇ ਜਾ ਰਹੇ ਆ ਜਿਨ੍ਹਾਂ ਦੀਆਂ ਆਡੀਓ ਵਾਇਰਲ ਹੋਈਆਂ ਕਿ ਭਾਈ ਧਰਮਵੀਰ ਗਾਂਧੀ ਨੂੰ ਜਿਹੜਾ ਉਹ ਵੋਟ ਨਹੀਂ ਪਾਉਣੀ, ਧਰਮਵੀਰ ਗਾਂਧੀ ਨੂੰ ਨਹੀਂ ਅਕਾਲੀ ਦਲ ਦੇ ਉਮੀਦਵਾਰ ਨੂੰ ਵੋਟ ਪਾ ਦੇਣੀ ਆ।
ਜੀ
ਮੈਂ ਗੱਲ ਲਾਲ ਸਿੰਘ ਦੀ ਕਰ ਰਿਹਾ, ਉਹਨਾਂ ਦੀ ਤਾਂ ਆਡੀਓ ਵੀ ਵਾਇਰਲ ਹੋ ਗਈ ਸੀ, ਉਹਨਾਂ ਦੇ ਉੱਪਰ ਕਾਰਵਾਈ ਕੋਈ ਨਹੀਂ, ਉਹਨਾਂ ਦੇ ਘਰੇ ਖਾਣੇ ਖਾਧੇ ਜਾ ਰਹੇ ਆ। ਦੂਜੇ ਪਾਸੇ ਲੁਧਿਆਣਾ ਦੇ ਵਿੱਚ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਵਿਰੋਧਤਾ ਕਰਨ ਵਾਲੇ ਕਮਲਜੀਤ ਬਰਾੜ ਨੂੰ ਜਿਹੜਾ ਉਹ ਕਾਂਗਰਸ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਲਾਲ ਸਿੰਘ ਨੂੰ ਕੱਢਿਆ ਨਹੀਂ ਗਿਆ। ਤੇ ਉਧਰੋਂ ਹੁਣ ਲਾਲ ਸਿੰਘ ਦੀ ਆਡੀਓ ਵਾਇਰਲ ਹੋਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ। ਤੇ ਜਿਹੜੇ ਜਿਹੜੇ ਸੈਕੰਡ ਕਤਾਰ ਦੇ ਵਿਚਾਰੇ ਲੀਡਰ ਜਿਹੜੇ ਉਸ ਸੰਵਿਧਾਨ ਬਚਾਓ ਵਾਲੀ ਮੀਟਿੰਗ, ਸੰਵਿਧਾਨ ਦਿਵਸ ਵਾਲੀ ਜਿਹੜੀ ਉਹ ਮੀਟਿੰਗ ਦੇ ਵਿੱਚ ਨਹੀਂ ਪਹੁੰਚ ਸਕੇ, ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਆ। ਮੈਂ ਹੈਰਾਨ ਆ ਕਿ ਇਹ ਗੱਲ ਕੀਤੀ ਕਿਉਂ ਜਾ ਰਹੀ ਹੈ। ਇਹ ਸਿਰਫ ਚੰਨੀ ਦੀ ਚੜ੍ਹਤ ਨੂੰ ਰੋਕਣ ਵਾਸਤੇ ਇਹ ਨੋਟਿਸ ਜਿਹੜੇ ਕੱਢੇ ਜਾ ਰਹੇ ਆ ਕਿ ਭਾਈ ਤੁਸੀਂ ਚੰਨੀ ਦੇ ਘਰੇ ਜੇ ਗਏ ਹੋ, ਜੇ ਉਧਰ ਸੰਵਿਧਾਨ ਦਿਵਸ ਵਾਲੇ ਦਿਨ ਤੁਸੀਂ ਜੇ ਨਹੀਂ ਆਏ ਤਾਂ ਫਿਰ ਤੁਹਾਨੂੰ ਚੰਨੀ ਦੇ ਘਰੇ ਦੇ ਜਾਣ ਦੀ ਇਹ ਸਜ਼ਾ ਦਿੱਤੀ ਜਾਊਗੀ, ਉੱਥੇ ਕਾਂਗਰਸ ਇਕੱਠੀ ਹੋਣ ਦੀ ਇਹ ਸਜ਼ਾ ਦਿੱਤੀ ਜਾਊਗੀ ਕਿ ਆਹ ਚੱਕੋ ਤੁਹਾਨੂੰ ਨੋਟਿਸ। ਹੁਣ ਸਮਝੋ ਬਾਹਰ ਹੈ ਕਿ ਤੁਸੀਂ ਇਹ ਚੰਨੀ ਦੇ ਘਰ ਜਾਣ ਦੀ ਸਜ਼ਾ ਦੇ ਰਹੇ ਹੋ ਜਾਂ ਕਾਂਗਰਸ ਇਕੱਠੀ ਕਰਨ ਦੀ ਸਜ਼ਾ ਦੇ ਰਹੇ ਹੋ।
ਜੀ
ਸਮਝ ਨਹੀਂ ਆਉਂਦੀ ਕਿ ਕਾਂਗਰਸ ਦੇ ਨੁਮਾਇੰਦਿਆਂ ਨੂੰ ਚੰਨੀ ਦੇ ਘਰ ਤੋਂ ਜਾਣ ਤੋਂ ਰੋਕਿਆ ਜਾ ਰਿਹਾ ਹੈ, ਕਾਂਗਰਸ ਮਜ਼ਬੂਤ ਕਰਨ ਤੋਂ ਰੋਕਿਆ ਜਾ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਮੈਨੂੰ ਲੱਗਦਾ ਹੈ ਕਿ ਬਹੁਤ ਗਲਤ ਹੋ ਰਹੀਆਂ ਕਾਂਗਰਸ ਦੇ ਵਾਸਤੇ, ਕਿਉਂਕਿ ਤਕਰੀਬਨ ਕੁਝ ਦਿਨਾਂ ਤੱਕ ਉਂਗਲਾਂ ਤੇ ਗਿਣਨ ਜੋਗੇ ਜਿਹੜੇ ਉਹ ਦਿਨ ਰਹਿ ਗਏ ਆ, ਉਹਨਾਂ ਦਿਨਾਂ ਤੋਂ ਬਾਅਦ ਜਿਹੜਾ ਉਹ ਸਾਰੀਆਂ ਪਾਰਟੀਆਂ ਨੇ ਇਲੈਕਸ਼ਨ ਈਅਰ ਦੇ ਵਿੱਚ ਐਂਟਰ ਕਰ ਦੇਣਾ, ਪੂਰੇ ਪੰਜਾਬ ਨੇ ਇਲੈਕਸ਼ਨ ਈਅਰ ਦੇ ਵਿੱਚ ਐਂਟਰ ਕਰ ਦੇਣਾ।
ਬਿਲਕੁਲ
ਔਰ ਇਲੈਕਸ਼ਨ ਈਅਰ ਦੇ ਵਿੱਚ ਐਂਟਰ ਕਰਨ ਤੋਂ ਪਹਿਲਾਂ ਇੱਕ ਰਾਹਤ ਦੀ ਖਬਰ ਸੀ ਕਿ ਚੰਨੀ ਨੇ ਸਾਰੀ ਕਾਂਗਰਸ ਇਕੱਠੀ ਕਰਤੀ। ਪਰ ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਕਰਕੇ ਜਿਹੜਾ ਕਾਂਗਰਸ ਦਾ ਕੁਰਸੀ ਤੇ ਕਾਬਜ ਧੜਾ, ਉਹ ਮੈਨੂੰ ਲੱਗਦਾ ਕਿ ਕਾਂਗਰਸ ਦੇ ਅੰਦਰ ਧੜੇਬੰਦੀ ਜਿਹੜੀ ਆ ਉਹ ਖਤਮ ਨਹੀਂ ਹੋਣ ਦੇਣਾ ਚਾਹੁੰਦਾ। ਸੋ ਇਹ ਜਿਹੜੀਆਂ ਚੀਜ਼ਾਂ ਨੋਟਿਸ ਜਿਹੜੇ ਕੱਢੇ ਜਾ ਰਹੇ ਆ ਦੋ ਦਿਨਾਂ ਦੇ ਅੰਦਰ ਜਾਂ ਹੋਰ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਕਾਂਗਰਸ ਨੂੰ ਫਿਰ ਬੈਕਫੁੱਟ ਤੇ ਜਿਹੜੀਆਂ ਉਹ ਲੈ ਕੇ ਜਾ ਰਹੀਆਂ। ਔਰ ਜਿਹੜੀ ਵਰਕਰ ਦੀ ਆਵਾਜ਼ ਹੈ ਜਾਂ ਜਿਹੜੀ ਗਰਾਊਂਡ ਤੇ ਆਵਾਜ਼ ਹੈ ਉਹ ਚਰਨਜੀਤ ਸਿੰਘ ਚੰਨੀ ਦੀ ਜ਼ਰੂਰ ਆ ਰਹੀ ਹੈ, ਪਰ ਜਿਹੜਾ ਉਹ ਕਹਿ ਰਹੇ ਆ ਕਿ ਜੇ ਚੰਨੀ ਅੱਗੇ ਆਏ ਤਾਂ ਕੁਝ ਨਾ ਕੁਝ ਮਤਲਬ ਪਾਰਟੀ ਬਹੁਤ ਵੱਡੇ ਪੱਧਰ ਤੇ ਲੈ ਕੇ ਡਿੱਗੂਗੀ।
ਜੀ,
ਪਰ ਕਿਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਧੜੇਬੰਦੀ ਪੈਦਾ ਕੀਤੀ ਜਾ ਰਹੀ ਹੈ, ਜਿਸ ਤਰੀਕੇ ਨਾਲ ਇਹ ਕਲੇਸ਼ ਹੋਰ ਵਧਾਇਆ ਜਾ ਰਿਹਾ, ਇਹਦੇ ਕਰਕੇ ਜਿਹੜਾ ਉਹ ਕਾਂਗਰਸ ਦੇ ਅੰਦਰ ਬਹੁਤ ਜ਼ਿਆਦਾ ਜਿਹੜਾ ਖਲਾਰਾ ਵੱਧ ਰਿਹਾ ਔਰ ਕਾਂਗਰਸ ਦੇ ਵਰਕਰ ਦਾ ਮੋਰਾਲ ਵੀ ਡਿੱਗ ਰਿਹਾ। ਮੁੱਕਦੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਕਿ ਇੱਕ ਪਾਸੇ ਚਰਨਜੀਤ ਸਿੰਘ ਚੰਨੀ ਹੁਣਾਂ ਨੇ ਕਾਂਗਰਸ ਨੂੰ ਇਕਜੁੱਟ ਕਰਨ ਦੇ ਲਈ ਜਿਹੜਾ ਉਹ ਸਾਰੇ ਇਕੱਠੇ ਕਰ ਲਏ, ਸਾਧ ਦੀ ਭੂਰੀ ਤੇ ਸਦੀਕ ਸਾਹਿਬ ਦੇ ਕਹਿਣ ਵਾਂਗੂ ਜਿਹੜਾ ਉਹ ਸਾਰੀ ਕਾਂਗਰਸ ਇਕੱਠੀ ਹੋ ਗਈ।
ਜੀ
ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਉਹ ਬੱਲੇ ਬੱਲੇ ਦੂਜੇ ਧੜੇ ਤੋਂ ਕਹਿੰਦੇ ਉਹ ਜਰੀ ਨਹੀਂ ਗਈ ਔਰ ਚੰਨੀ ਦੇ ਘਰ ਦੇ ਵਿੱਚ ਜਾਣ ਵਾਲੇ ਉਹਨਾਂ ਲੋਕਾਂ ਨੂੰ ਨੋਟਿਸ ਕੱਢੇ ਜਾ ਰਹੇ ਆ ਉਸ ਦਿਨ ਜਿਹੜੇ ਗਏ ਸੀਗੇ ਕਿ ਭਾਈ ਤੁਸੀਂ ਸੰਵਿਧਾਨ ਦਿਵਸ ਵਾਲੀ ਮੀਟਿੰਗ ਦੇ ਵਿੱਚ ਕਿਉਂ ਨਹੀਂ ਪਹੁੰਚੇ, ਬਹਾਨਾ ਇਹ ਲਾਇਆ ਜਾ ਰਿਹਾ।
ਜੀ
ਪਰ ਦੂਜੇ ਪਾਸੇ ਬਹੁਤ ਵੱਡੇ ਪੱਧਰ ਤੇ ਹੋਰ ਵੀ ਬਗਾਵਤਾਂ ਹੋਈਆਂ, ਉਹਨਾਂ ਨੂੰ ਜਿਹੜਾ ਉਹ ਕੋਈ ਨੋਟਿਸ ਨਹੀਂ ਕੱਢੇ ਜਾ ਰਹੇ ਹੈਗੇ। ਸੋ ਇਹ ਜਿਹੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਮੈਨੂੰ ਲੱਗਦਾ ਕਿ ਪਾਰਟੀ ਦੇ ਅੰਦਰ ਇਹ ਚੀਜ਼ਾਂ ਬਹੁਤ ਗਲਤ ਨੇ। ਔਰ ਦੇਖੋ ਹਾਲੇ ਸੈਕੰਡ ਕਤਾਰ ਦੇ ਲੀਡਰਾਂ ਨੂੰ ਜਿਹੜੇ ਉਹ ਨੋਟਿਸ ਕੱਢੇ ਗਏ ਆ, ਔਰ ਜੇ ਫਿਰ ਸੈਕੰਡ ਕਤਾਰ ਦੇ ਨੂੰ ਤੁਸੀਂ ਨੋਟਿਸ ਕੱਢ ਰਹੇ ਹੋ ਤੇ ਜਿਹੜੇ ਪਹਿਲੀ ਕਤਾਰ ਵਾਲੇ ਲੀਡਰ ਆ ਉਹਨਾਂ ਨੂੰ ਨੋਟਿਸ ਤੁਸੀਂ ਕਿਉਂ ਨਹੀਂ ਕੱਢ ਰਹੇ?
ਜੀ
ਕਿ ਉਹਨਾਂ ਤੋਂ ਤੁਸੀਂ ਡਰਦੇ ਹੋ?
ਜੀ
ਗਏ ਤਾਂ ਉਹ ਵੀ ਚਰਨਜੀਤ ਸਿੰਘ ਚੰਨੀ ਦੇ ਘਰ ਦੇ ਵਿੱਚ ਸੀਗੇ, ਉਹਨਾਂ ਨੂੰ ਨੋਟਿਸ ਕਿਉਂ ਨਹੀਂ ਜਿਹੜਾ ਉਹ ਕੱਢੇ ਗਏ? ਸੋ ਛੋਟਿਆਂ ਦੇ ਰਾਹੀਂ ਵੱਡੇ ਲੀਡਰਾਂ ਨੂੰ ਜਿਹੜੀ ਉਹ ਚੁੰਡੀ ਵੱਢੀ ਜਾ ਰਹੀ ਹੈ। ਕਾਂਗਰਸ ਦੇ ਅੰਦਰ ਇਸ ਤਰੀਕੇ ਦੀ ਧੜੇਬੰਦੀ ਮੈਨੂੰ ਲੱਗਦਾ ਬਹੁਤ ਜਿਹੜੀ ਉਹ ਗਲਤ ਜਿਹੜਾ ਇੱਕ ਤਰੀਕੇ ਦਾ ਮੈਸੇਜ ਜਿਹੜਾ ਉਹ ਵਰਕਰ ਦੇ ਅੰਦਰ ਜਾ ਰਿਹਾ। ਜਿੱਥੇ ਇਹ ਰਾਹਤ ਦੀ ਖਬਰ ਸੀ ਕਾਂਗਰਸ ਦੇ ਵਰਕਰ ਦੇ ਵਾਸਤੇ ਕਿ ਚੰਨੀ ਨੇ ਸਾਰੀ ਕਾਂਗਰਸ ਇਕੱਠੀ ਕਰਤੀ, ਉੱਥੇ ਹੀ ਕਾਂਗਰਸ ਦੇ ਵਰਕਰ ਨੂੰ ਦੂਜੇ ਤੀਜੇ ਦਿਨ ਹੀ ਕਾਂਗਰਸ ਦੀ ਕੁਰਸੀ ਤੇ ਕਾਬਜ ਧੜੇ ਨੇ ਝਟਕਾ ਦੇ ਦਿੱਤਾ ਕਾਂਗਰਸ ਦੇ ਵਰਕਰ ਨੂੰ ਹੀ, ਤੇ ਕਾਂਗਰਸ ਦੇ ਵਿੱਚ ਫੇਰ ਧੜੇਬੰਦੀ ਪੈਦਾ ਕਰ ਦਿੱਤੀ ਕਿ ਭਾਈ ਚੰਨੀ ਦੇ ਘਰ ਦੇ ਵਿੱਚ ਜਾਣ ਵਾਲੇ ਵੱਡੇ ਲੀਡਰਾਂ ਦੇ ਜਿਹੜੇ ਉਹਨਾਂ ਨੂੰ ਚੁੰਡੀ ਭਰਤੀ ਆ, ਉਹਨਾਂ ਦੇ ਲੀਡਰਾਂ, ਉਹਨਾਂ ਦੇ ਛੋਟੇ ਲੀਡਰਾਂ ਦੇ ਉੱਪਰ ਨੋਟਿਸ ਕੱਢ ਕੇ ਉਹਨਾਂ ਨੂੰ ਨੋਟਿਸ ਕੱਢਿਆ ਗਿਆ ਕਿ ਭਾਈ ਤੁਸੀਂ ਉਸ ਦਿਨ ਸੰਵਿਧਾਨ ਦਿਵਸ ਵਾਲੀ ਮੀਟਿੰਗ ਦੇ ਵਿੱਚ ਕਿਉਂ ਨਹੀਂ ਪਹੁੰਚੇ।
ਜੀ ਜੀ
ਔਰ ਦੋ ਦਿਨਾਂ ਦੇ ਵਿੱਚ ਜਿਹੜਾ ਉਹ ਜਵਾਬ ਦਿਓ, ਨਹੀਂ ਤਾਂ ਅਸੀਂ ਜਿਹੜਾ ਹੈਗਾ ਉਹ ਕਾਰਵਾਈ ਜੋ ਵੀ ਉਹਨਾਂ ਨੇ ਉਹ ਨੋਟਿਸ ਦੇ ਵਿੱਚ ਲਿਖਿਆ। ਔਰ ਮੈਂ ਫੇਰ ਉਹੀ ਗੱਲ ਕਹੂੰਗਾ, ਨਵੇਂ ਪ੍ਰਧਾਨ ਸੀ, ਕੋਈ ਚੱਜ ਦਾ ਕੰਮ ਜਿਹੜਾ ਉਹ ਕਰਾ ਲੈਣਾ ਚਾਹੀਦਾ ਸੀ ਨਵੇਂ ਜ਼ਿਲ੍ਹਾ ਪ੍ਰਧਾਨਾਂ ਤੋਂ। ਨੋਟਿਸ ਜਿਹੜੇ ਕਢਾਏ ਗਏ ਆ, ਮੈਨੂੰ ਲੱਗਦਾ ਕਿ ਕਾਂਗਰਸ ਨੂੰ ਮਜ਼ਬੂਤ ਕਰਨ ਵਾਲੇ ਨੋਟਿਸ ਨਹੀਂ ਹੈ। ਇਹ ਪਹਿਲਾਂ ਹੀ ਨੋਟਿਸ ਜਿਹੜਾ ਮਤਲਬ ਮਤਲਬ ਇਸ ਤਰੀਕੇ ਦੀ ਸ਼ੁਰੂਆਤ ਹੀ ਇਹੋ ਜਿਹੀ ਕਰਾਤੀ ਜ਼ਿਲ੍ਹਾ ਪ੍ਰਧਾਨਾਂ ਦੀ ਵਿਚਾਰਿਆਂ ਦੀ, ਤਾਂ ਫਿਰ ਉਹ ਅੱਗੇ ਜਾ ਕੇ ਉਹਨਾਂ ਨੇ ਕੀ ਜਿਹੜੇ ਉਹ ਰੰਗ ਲਾਉਣੇ ਆ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਹ ਬਿਲਕੁਲ ਕਾਂਗਰਸ ਦੇ ਵਰਕਰ ਨੂੰ ਡੋਬਣ ਵਾਲੀਆਂ, ਕਾਂਗਰਸ ਨੂੰ ਵੀ ਡੋਬਣ ਵਾਲੀਆਂ ਨੇ ਔਰ ਕਿਤੇ ਨਾ ਕਿਤੇ ਕਾਂਗਰਸ ਨੂੰ ਬੈਕਫੁੱਟ ਤੇ ਧੱਕਣ ਵਾਲੀਆਂ ਗੱਲਾਂ ਨੇ। ਜੀ
ਜੀ ਅਣਖੀ ਸਰ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹ ਲਗਾਤਾਰ ਚਰਚਾਵਾਂ ਨੇ ਕਿ ਕਾਂਗਰਸ ਇਕਜੁੱਟ ਹੋਵੇਗੀ ਤੇ ਇੱਕੋ ਸਟੇਜ ਤੇ ਇਕੱਠੀ ਹੋਵੇਗੀ। ਜਿਵੇਂ ਸਿੱਧੂ ਸਰ ਨੇ ਜ਼ਿਕਰ ਕੀਤਾ ਕਿ ਕਾਂਗਰਸੀ ਲੀਡਰ ਕੁਰਸੀਆਂ ਉੱਪਰ ਤਾਂ ਇਕੱਠੇ ਬਹਿ ਜਾਂਦੇ ਨੇ, ਪਰ ਉਹਨਾਂ ਦੇ ਦਿਲ ਨਹੀਂ ਕਦੇ ਆਪਸ ਦੇ ਵਿੱਚ ਵੀ ਮਿਲਦੇ। ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਜਿਵੇਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇੱਕ ਯਤਨ ਕੀਤਾ ਗਿਆ ਸੀ ਸਾਰੀ ਕਾਂਗਰਸ ਨੂੰ ਇਕੱਠਿਆਂ ਕਰਨ ਦੇ ਵਿੱਚ, ਉਹ ਕਾਮਯਾਬ ਵੀ ਹੋਏ ਨੇ, ਉਸ ਦਿਨ ਉਹ ਇਕੱਠੇ ਕਰ ਲੈਂਦੇ ਨੇ, ਪਰ ਹੁਣ ਕਾਂਗਰਸ ਨੂੰ ਮੁੜ ਦੋ ਫਾੜ ਕੀਤਾ ਜਾ ਰਿਹਾ ਹੈ। ਇਸ ਦੇ ਪਿੱਛੇ ਦੀ ਮਨਸ਼ਾ ਕਿਵੇਂ ਦੇਖਦੇ ਹੋ ਕਿ ਕੁਝ ਲੀਡਰ ਇਹ ਚਾਹੁੰਦੇ ਨਹੀਂ ਕਿ ਚਰਨਜੀਤ ਸਿੰਘ ਚੰਨੀ ਦੀ ਚੜ੍ਹਤ ਹੋਵੇ ਜਾਂ ਚਰਨਜੀਤ ਸਿੰਘ ਚੰਨੀ ਅੱਗੇ ਵੱਲ ਨੂੰ ਆ ਕੇ ਕਾਂਗਰਸ ਨੂੰ ਲੀਡ ਕਰਨ? ਜੀ
ਆ ਤੁਹਾਡੇ ਪ੍ਰਸ਼ਨ ਦਾ ਜਵਾਬ ਤਾਂ ਮੈਂ ਬਾਅਦ ਚ ਦਿੰਦਾ, ਪਰ ਸਿੱਧੂ ਸਾਹਿਬ ਦੀ ਗੱਲ ਨੂੰ ਮੈਂ ਥੋੜ੍ਹਾ ਜਿਹਾ ਦੁਹਰਾ ਦੇਵਾਂ।
ਜੀ
ਸਿੱਧੂ ਸਾਹਿਬ ਨੇ ਜਿਸ ਤਰੀਕੇ ਨਾਲ ਗੱਲ ਕੀਤੀ ਕਿ ਕਾਂਗਰਸ ਦੇ ਵਿੱਚ ਜਿਸ ਤਰੀਕੇ ਦੀ ਲੀਡਰਸ਼ਿਪ ਇਸ ਵੇਲੇ ਚੱਲ ਰਹੀ ਹੈ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀ, ਸਿੱਧੂ ਸਾਹਿਬ ਇਹ ਕਾਂਗਰਸ ਦਾ ਇਤਿਹਾਸ ਰਿਹਾ। ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ ਸਾਲ ਜਾਂ ਦੋ ਸਾਲ ਪਹਿਲਾਂ Navjot Sidhu ਵੀ ਆਪਣੇ ਪੱਧਰ ਤੇ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਉਹਨੇ ਕਾਫੀਆਂ ਆਪਣੇ ਪੱਧਰ ਤੇ ਮੀਟਿੰਗਾਂ ਕੀਤੀਆਂ, ਰੈਲੀਆਂ ਕੀਤੀਆਂ।
ਜੀ
ਤਾਂ ਉਹ ਵੀ ਗੱਲ ਜਿਹੜੀ ਸੀ Navjot Sidhu ਦੀ ਦੂਜਿਆਂ ਲੋਕਾਂ ਨੂੰ ਬਰਦਾਸ਼ਤ ਨਹੀਂ ਸੀ ਹੋਈ, ਤੇ ਬਿਲਕੁਲ ਇਤਿਹਾਸ ਉਸੇ ਤਰੀਕੇ ਨਾਲ ਹੀ ਦੁਹਰਾਇਆ ਗਿਆ ਜਿਸ ਤਰੀਕੇ ਨਾਲ ਹੁਣ ਦੁਹਰਾਇਆ ਜਾ ਰਿਹਾ। Navjot Sidhu ਨੂੰ ਤਾਂ ਚਿੱਠੀ ਕੋਈ ਕੱਢੀ ਨਹੀਂ ਗਈ, ਪਰ ਜਿਹੜੇ ਉਹਦੀਆਂ ਰੈਲੀਆਂ 'ਚ ਵਿਅਕਤੀ ਸ਼ਾਮਲ ਹੁੰਦੇ ਰਹੇ ਉਹਨਾਂ ਨੂੰ ਚਿੱਠੀਆਂ, ਨੋਟਸ ਜਿਹੜੇ ਆ ਜ਼ਰੂਰ ਜਾਰੀ ਹੁੰਦੇ ਰਹੇ। ਤਾਂ ਤੁਸੀਂ ਦੇਖ ਲਓ ਉਸ ਤੋਂ ਮਗਰੋਂ ਕਾਂਗਰਸ ਦਾ ਜਿਹੜਾ ਕੀ ਹਾਲ ਹੁੰਦਾ, ਜਿੰਨੀਆਂ ਕਿੰਨੀਆਂ ਜਿਮਨੀ ਜਿਮਨੀ ਚੋਣਾਂ ਹੋਈਆਂ। ਤਾਂ ਉਹੋ ਜਿਹੀ ਸਥਿਤੀ ਜਿਹੜੀ ਹੋਣੀ ਆ, ਹੁਣ Navjot Sidhu ਬਿਲਕੁਲ ਸਿਆਸਤ ਦੀ ਪਾਰੀ ਹੈ ਇੱਕ ਕਿਸਮ ਦੀ ਬਾਹਰ ਬਾਹਰ ਦੇਖ, ਤੇ ਚਰਨਜੀਤ ਸਿੰਘ ਚੰਨੀ ਕਾਂਗਰਸ ਨੂੰ ਇਸ ਵੇਲੇ ਲੀਡ ਦੇ ਰਹੇ ਆ ਔਰ ਕਾਂਗਰਸ ਦੇ ਵਿੱਚ ਇਸ ਵੇਲੇ ਸਥਾਪਿਤ ਚਿਹਰੇ ਦੇ ਰੂਪ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਦੇਖਿਆ ਜਾ ਰਿਹਾ, ਜਿਹਦੇ ਉੱਤੇ ਲੋਕ ਵਿਸ਼ਵਾਸ ਕਰਦੇ ਆ, ਜਿਹਦੇ ਨਾਲ ਲੋਕ ਤੁਰਨਾ ਪਸੰਦ ਕਰਦੇ ਆ ਤੇ ਲੋਕ ਉਹਨੂੰ ਆਪਣਾ ਮੰਨਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਉਹਨਾਂ ਦੇ ਘਰ ਇੱਕ ਸਮਾਗਮ ਹੁੰਦਾ ਤੇ ਸਮਾਗਮ ਦੇ ਵਿੱਚ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਪਹੁੰਚਦੀ ਆ ਤੇ ਉਹਦੇ ਨਾਲ ਜੇਕਰ ਹਲਕਾ ਇੰਚਾਰਜ ਵੀ ਪਹੁੰਚ ਜਾਂਦੇ ਆ, ਤਾਂ ਮੇਰਾ ਨਹੀਂ ਖਿਆਲ ਕਿ ਇਹ ਗੱਲ ਕਿਸੇ ਨੂੰ ਦੁੱਖ ਦਿੰਦੀ ਹੋਵੇ। ਪਰ ਕਿਉਂਕਿ ਕਾਂਗਰਸ ਦਾ ਇਤਿਹਾਸ ਅਜਿਹਾ ਹੀ ਆ ਕਿ ਅਸੀਂ ਅਜਿਹਾ ਹੋਣ ਹੀ ਨਹੀਂ ਦੇਣਾ, ਕਾਂਗਰਸ ਹਮੇਸ਼ਾ ਫੁੱਟਪਾਥ ਤੇ ਹੀ ਰਵੇ। ਤਾਂ ਇਸ ਕਰਕੇ ਆਪਸੀ ਜਿਹੜੀ ਖਾਨਾ ਜੰਗੀ ਆ ਲੀਡਰਾਂ ਦੀ, ਉਹ ਕਾਂਗਰਸ ਦਾ ਭਵਿੱਖ ਜਿਹੜਾ ਜ਼ਰੂਰ ਦੋ ਹਜ਼ਾਰ ਸਤਾਈ ਚ ਤਬਾਹ ਕਰਦਾ ਜਿਹੜਾ ਉਹ ਨਜ਼ਰ ਜਿਹੜੀ ਉਹ ਆ ਰਹੀ ਆ। ਜੇਕਰ ਇਹੋ ਜਿਹੇ ਹੀ ਹਾਲਾਤ ਜੇਕਰ ਰਹੇ, ਚਾਹੀਦਾ ਤਾਂ ਇਹ ਆ ਕਿ ਜੇਕਰ ਹੁਣ ਚਰਨਜੀਤ ਸਿੰਘ ਚੰਨੀ ਨੇ ਇੱਕ ਧਾਰਮਿਕ ਸਮਾਗਮ ਕੀਤਾ, ਉਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਈ, ਹਲਕਾ ਇੰਚਾਰਜ ਗਏ, ਤਾਂ ਇੱਕ ਤਗੜਾ ਮੈਸੇਜ ਜਿਹੜਾ ਸੀ ਕਾਂਗਰਸ ਹਾਈ ਕਮਾਂਡ ਵੱਲੋਂ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਂਦਾ, ਕਿਉਂਕਿ ਪੰਜਾਬ ਦੇ ਲੋਕ ਇਹ ਸੋਚਦੇ ਆ ਕਿ ਕਾਂਗਰਸ ਨੂੰ ਦੂਜੀਆਂ ਪਾਰਟੀਆਂ ਨਹੀਂ ਹਰਾਉਂਦੀਆਂ, ਕਾਂਗਰਸ ਨੂੰ ਕਾਂਗਰਸ ਹੀ ਹਰਾ ਦਿੰਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਇੱਕ ਸਥਾਪਿਤ ਨੇਤਾ ਚਰਨਜੀਤ ਸਿੰਘ ਚੰਨੀ ਵਰਗਾ ਬੰਦਾ ਅੱਗੇ ਲੱਗਾ ਤੇ ਸਮੁੱਚੀ ਲੀਡਰਸ਼ਿਪ ਨੂੰ ਆਪਣੇ ਨਾਲ ਤੋਰ ਦਿੰਦਾ, ਉਤੋਂ ਉਤੋਂ ਹੀ ਤੋਰ ਦਿੰਦਾ, ਚਲੋ ਤੁਸੀਂ ਨੋਟਿਸ ਕੱਢਣਾ ਦਸ ਦਿਨ ਬਾਅਦ ਚ ਕੱਢ ਲੈਂਦੇ, ਪਰ ਜੇਕਰ ਉਸੇ ਤਰੀਕੇ ਨਾਲ ਕੱਢਿਆ ਤਾਂ ਗੱਲ ਸਿੱਧੂ ਸਾਹਿਬ ਦੀ ਉਹੀ ਠੀਕ ਆ ਕਿ ਉਹ ਚੜ੍ਹਤ ਜਿਹੜੀ ਆ ਚਰਨਜੀਤ ਸਿੰਘ ਚੰਨੀ ਹੋਣਾ ਦੀ, ਉਹ ਸ਼ਾਇਦ ਪੰਜਾਬ ਦੇ ਅੰਦਰ ਜਿਹੜੀ ਸਥਾਪਿਤ ਕਾਂਗਰਸ ਦੀ ਧਿਰ ਆ, ਜਿਹੜੀ ਕਹਿੰਦੀ ਕਿ ਅਸੀਂ ਕਾਬਜ਼, ਸ਼ਾਇਦ ਉਹਨਾਂ ਨੂੰ ਬਰਦਾਸ਼ਤ ਜਿਹੜੀ ਆ ਉਹ ਨਹੀਂ ਹੋਈ, ਜਿਸ ਕਰਕੇ ਇਹ ਸਾਰਾ ਵਰਤਾਰਾ ਜਿਹੜਾ ਉਹ ਚੱਲਿਆ ਹੈਗਾ। ਪਰ ਜੇਕਰ ਅਜਿਹਾ ਹੀ ਵਰਤਾਰਾ ਅੱਗੇ ਵੀ ਚੱਲਦਾ ਰਿਹਾ ਤਾਂ ਫਿਰ ਕਿਹਾ ਜਾ ਸਕਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਕਾਂਗਰਸ ਦਾ ਭਵਿੱਖ ਜਿਹੜਾ ਕੋਈ ਉਜਵਲ ਜਿਹੜਾ ਨਜ਼ਰ ਨਹੀਂ ਆਉਂਦਾ। ਹਾਲਾਂਕਿ ਇਸ ਵੇਲੇ ਸਮੁੱਚੀਆਂ ਪੰਜਾਬ ਦੀਆਂ ਜਿੰਨੀਆਂ ਵੀ ਪਾਰਟੀਆਂ ਨੇ, ਹਾਲਤ ਸਾਰਿਆਂ ਦੀ ਇੱਕੋ ਤਰ੍ਹਾਂ ਦੀ ਆ, ਪਰ ਕਾਂਗਰਸ ਦੇ ਵਿੱਚ ਜਿਹੜੀ ਖਾਨਾ ਜੰਗੀ ਹੈ ਜਾਂ ਧੜੇਬੰਦੀ ਆ, ਇਸ ਵੇਲੇ ਉਹ ਸਿਖਰ ਤੇ ਮਹਿਸੂਸ ਹੋ ਰਹੀ ਆ ਕਿ ਦੋ ਦਿਨ ਪਹਿਲਾਂ ਤਾਂ ਚਰਨਜੀਤ ਸਿੰਘ ਚੰਨੀ ਦੇ ਘਰ ਸਾਰੇ ਲੋਕ ਹੱਥ ਮਿਲਾਉਂਦੇ ਆ, ਤਾਂ ਉਸ ਤੋਂ ਬਾਅਦ ਸੈਕਿੰਡ ਕਤਾਰ ਦੇ ਨੇਤਾਵਾਂ ਨੂੰ ਜਿਸ ਤਰੀਕੇ ਨਾਲ ਨੋਟਿਸ ਜਾਰੀ ਕਰ ਦਿੱਤੇ ਜਾਂਦੇ ਆ, ਉੱਚ ਨੇਤਾ ਜਿਹੜੇ ਉੱਪਰਲੀ ਕਤਾਰ ਦੇ ਨੇਤਾ ਨੇ ਉਹਨਾਂ ਦੀਆਂ ਮਨਸ਼ਾਵਾਂ ਜਿਹੜੀਆਂ ਧੜੇਬੰਦੀ ਨੂੰ ਹੀ ਹੋਰ ਪੁਖਤਾ ਕਰਦੀਆਂ ਨੇ ਕਿ ਧੜੇਬੰਦੀ ਨੂੰ ਜ਼ਿਆਦਾ ਮਜ਼ਬੂਤ ਕੀਤਾ ਜਾਵੇ, ਨਾ ਕਿ ਇਸ ਨੂੰ ਖਤਮ ਕੀਤਾ ਜਾਵੇ।
ਜੀ
ਤਾਂ ਜੇਕਰ ਕਾਂਗਰਸ ਨੇ ਪੰਜਾਬ ਦੇ ਵਿੱਚ ਕਿਸੇ ਵਧੀਆ ਪ੍ਰਦਰਸ਼ਨ ਕਰਨਾ ਤਾਂ ਸਭ ਤੋਂ ਪਹਿਲਾਂ ਲੋੜ ਆ ਕਿ ਇਹ ਜਿਹੜਾ ਆਪਸੀ ਵਿਰੋਧ ਆ, ਆਪਸੀ ਧੜੇਬੰਦੀ ਆ, ਇਸ ਨੂੰ ਖਤਮ ਕੀਤਾ ਜਾਵੇ। ਬਾਕੀ ਲੀਡਰ ਜਿਹੜੇ ਲੋਕ ਬਣਾਉਂਦੇ ਆ, ਨਾ ਕਿ ਹਾਈ ਕਮਾਨਾਂ ਬਣਾਉਂਦੀਆਂ ਨੇ। ਪੰਜਾਬ ਦੇ ਵਿੱਚ ਇਸ ਵੇਲੇ ਕਾਂਗਰਸ ਦੇ ਕਿੰਨੇ ਸਾਰੇ ਲੀਡਰ ਨੇ ਜਿਹੜੇ ਸਾਰੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਰੂਪ 'ਚ ਪੇਸ਼ ਕਰਨਾ ਚਾਹੁੰਦੇ ਆ, ਪਰ ਚਰਨਜੀਤ ਸਿੰਘ ਚੰਨੀ ਨੇ ਕਦੇ ਅਜੇ ਤੱਕ ਇਹ ਗੱਲ ਨਹੀਂ ਕਹੀ। ਉਹ ਸਿਰਫ ਲੋਕਾਂ 'ਚ ਵਿਚਰ ਕੇ ਆਪਣੀ ਗੱਲ ਕਰਦੇ ਆ ਜਾਂ ਕਾਂਗਰਸ ਦੀ ਭਲਾਈ ਦੀ ਗੱਲ ਕਰਦੇ ਆ ਤੇ ਜਾਂ ਫਿਰ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਆ।
ਬਿਲਕੁਲ। ਮੈਂ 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 ਥੋੜੀ ਜਿਹੀ ਗੱਲ ਮੈਂ ਥੋੜੀ ਜਿਹੀ ਗੱਲ ਅਣਖੀ ਸਾਹਿਬ ਦੀ ਗੱਲ ਦੇ ਵਿੱਚ ਗੱਲ ਬਿਲਕੁਲ ਅਣਖੀ ਸਾਹਿਬ ਨੇ ਗੱਲ ਜਿਹੜੀ ਕੀਤੀ ਉਹਦੇ ਵਿੱਚ ਹੀ ਐਡ ਕਰਨਾ ਚਾਹੂੰਗਾ ਕਿ ਪਹਿਲਾਂ ਸਿੱਧੂ ਨੂੰ ਇਸ ਕਾਂਗਰਸ ਦੇ ਵਿੱਚ ਹਾਵੀ ਧੜੇ ਨੇ ਜਿਹੜਾ ਉਹ ਸਾਈਡਲਾਈਨ ਕੀਤਾ, ਜਦ ਕਿ ਸਿੱਧੂ ਨੂੰ ਪਹਿਲਾਂ ਟਾਰਗੇਟ ਕੀਤਾ ਗਿਆ, ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਤੇ ਹੁਣ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਉਹ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਸਿੱਧੂ ਵੀ ਉਸ ਸਮੇਂ ਕਾਂਗਰਸ ਨੂੰ ਮਜ਼ਬੂਤੀ ਕਰਨ ਦੇ ਵਾਸਤੇ ਰੈਲੀਆਂ ਕਰ ਰਹੇ ਸੀ ਔਰ ਸਿੱਧੂ ਦੇ ਬੰਦਿਆਂ ਨੂੰ ਨੋਟਿਸ ਕੱਢੇ ਰਹੇ ਗਏ, ਸਿੱਧੂ ਨੂੰ ਜਿਹੜਾ ਉਸ ਤਰੀਕੇ ਨਾਲ ਨਹੀਂ।
ਜੀ ਜੀ
ਫਿਰ ਪਰ ਹੁਣ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਲਈ ਜਿਹੜਾ ਉਹ ਘਰ ਦੇ ਵਿੱਚ ਪ੍ਰੋਗਰਾਮ ਕਰਵਾਇਆ ਤੇ ਉੱਥੇ ਜਿਹੜੇ ਜਾਣ ਵਾਲੇ ਲੀਡਰਾਂ ਦੇ ਸੈਕੰਡ ਕਤਾਰ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਮਤਲਬ ਨੋਟਿਸ ਕੱਢੇ ਜਾ ਰਹੇ ਆ ਕਿ ਤੁਸੀਂ ਸੰਵਿਧਾਨ ਦਿਵਸ ਵਾਲੇ ਮੀਟਿੰਗ ਦੇ ਵਿੱਚ ਪਹੁੰਚੇ ਕਿਉਂ ਨਹੀਂ।
ਜੀ
ਜਦ ਕਿ ਮੈਂ ਫੇਰ ਉਹੀ ਗੱਲ ਕਹਿਣਾ ਕਿ ਜਿਹੜੇ ਲੋਕਾਂ ਦੀਆਂ ਆਡੀਓ ਤੱਕ ਵਾਇਰਲ ਹੋ ਗਈਆਂ ਕਿ ਭਾਈ ਧਰਮਵੀਰ ਗਾਂਧੀ ਹੁਣੀ ਵੋਟ ਅਕਾਲੀ ਦਲ ਦੇ ਉਮੀਦਵਾਰ ਨੂੰ ਪਾ ਦਿਓ, ਲਾਲ ਸਿੰਘ ਹੋਰਾਂ ਦੀਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਰਾਜਾ ਵੜਿੰਗ ਦੇ ਖਿਲਾਫ ਬੋਲਣ ਵਾਲੇ ਕਮਲਜੀਤ ਸਿੰਘ ਬਰਾੜ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਂਦਾ, ਪਰ ਲਾਲ ਸਿੰਘ ਤੇ ਕੋਈ ਕਾਰਵਾਈ ਨਹੀਂ। ਜਿਹੜੇ ਬੰਦੇ ਪਾਰਟੀ ਦੇ ਉਮੀਦਵਾਰ ਦਾ ਵਿਰੋਧ ਕਰਦੇ ਐ ਉਹਨਾਂ ਦੇ ਉੱਪਰ ਕੋਈ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਜਾਂਦੀ। ਪਰ ਜਿਹੜੇ ਬੰਦੇ ਚਰਨਜੀਤ ਸਿੰਘ ਚੰਨੀ ਦੇ ਘਰੇ ਉਦਣ ਜਿਹੜੇ ਉਹ ਪ੍ਰੋਗਰਾਮ ਦੇ ਵਿੱਚ ਗਏ ਆਪਣੇ ਲੀਡਰਾਂ ਦੇ ਨਾਲ, ਜਾਂ ਕਹਿ ਲਓ ਕਿ ਚਰਨਜੀਤ ਉੱਥੇ ਕਾਂਗਰਸ ਜਿੱਦਣ ਇਕੱਠੀ ਹੋਈ ਉਸ ਦਿਨ ਜਿਹੜੇ ਆਪਣੇ ਲੀਡਰਾਂ ਦੇ ਨਾਲ ਉੱਥੇ ਪਹੁੰਚੇ, ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਆ ਚੰਨੀ ਨੂੰ ਚੁੰਡੀ ਵੱਢਣ ਵਾਸਤੇ। ਔਰ ਜਿਹੜਾ ਹੈਗਾ ਜਿਹੜੇ ਲੀਡਰ ਉੱਥੇ ਪਹੁੰਚੇ ਉਹਨਾਂ ਨੂੰ ਚੁੰਡੀ ਵੱਢਣ ਵਾਸਤੇ। ਅਸਲ 'ਚ ਇਹ ਚੁੰਡੀ ਕਾਂਗਰਸ ਤੇ ਵੱਢੀ ਜਾ ਰਹੀ ਹੈ, ਅਸਲ 'ਚ ਇਹ ਚੁੰਡੀ ਕਾਂਗਰਸ ਦੇ ਵਰਕਰ ਦੇ ਵੱਢੀ ਜਾ ਰਹੀ ਹੈ, ਜਿਹੜਾ ਸੋਚਦਾ ਕਿ ਕਾਂਗਰਸ ਇਕੱਠੀ ਹੋ ਗਈ ਸੀਗੀ ਤੇ ਸਾਡੀ ਸਰਕਾਰ ਬਣੂ। ਇਹ ਵਰਕਰ ਨੂੰ ਵੀ ਰੋਲਿਆ ਜਾ ਰਿਹਾ, ਪਾਰਟੀ ਨੂੰ ਵੀ ਰੋਲਿਆ ਜਾ ਰਿਹਾ। ਇਹ ਸਮਝੋਂ ਬਾਹਰ ਹੈ ਕਿ ਇਹ ਜਿਹੜਾ ਇਹ ਕੁਰਸੀ ਤੇ ਕਾਂਗਰਸ ਅੰਦਰ ਕਾਬਜ਼ ਧੜਾ ਜਿਹੜਾ ਉਹ ਕੀ ਕਰਨਾ ਚਾਹੁੰਦਾ ਹੈ। ਜੀ
ਤਾਂ ਬਿਲਕੁਲ ਸਿੱਧੂ ਸਰ, ਅਗਲੀ ਖਬਰ ਲੈ ਲੈਂਦੇ ਹਾਂ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਤਰੀਕ ਦਾ ਅੱਜ ਐਲਾਨ ਹੋਵੇਗਾ। ਲਗਾਤਾਰ ਪੰਜਾਬ ਇਲੈਕਸ਼ਨ ਮੋਡ ਦੇ ਵਿੱਚ ਰਹਿੰਦਾ ਹੈ। ਹਾਲਾਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਬਹੁਤ ਲੇਟ ਨੇ, ਪਰ ਹੁਣ ਇਹ ਚੋਣਾਂ ਜੇਕਰ ਕਰਵਾਈਆਂ ਜਾਂਦੀਆਂ ਨੇ, ਇਹਨਾਂ ਨੂੰ ਵਿਕਾਸ ਪੱਖੋਂ ਕਿਵੇਂ ਦੇਖਦੇ ਹੋ ਤੇ ਕੀ ਪੰਜਾਬ ਦੀ ਰਾਜਨੀਤਿਕ ਪਾਰਟੀਆਂ ਦੇ ਲਈ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹ ਕੋਈ ਵੱਖਰੀ ਚੁਣੌਤੀ ਹੋਵੇਗੀ ਜੀ?
ਦੇਖੋ, ਢਾਂਚਾ ਬਣਿਆ ਮੈਂਬਰੀ ਦਾ, ਸਰਪੰਚੀ ਦਾ, ਬਲਾਕ ਸੰਮਤੀ ਦਾ, ਜ਼ਿਲ੍ਹਾ ਪ੍ਰੀਸ਼ਦ ਦਾ, ਡੈਮੋਕ੍ਰੇਸੀ ਦਾ, ਉਹ ਜਿਹੜਾ ਸਿਸਟਮ ਆ ਉਹ ਜਿਹੜਾ ਉਹ ਪੂਰਨ ਤਰੀਕੇ ਦੇ ਨਾਲ ਚੱਲਣਾ ਹੀ ਚਾਹੀਦਾ।
ਜੀ
ਪਰ ਹੁਣ ਆਪਾਂ ਪਿਛਲੇ ਸਮੇਂ ਤੋਂ ਕੀ ਦੇਖ ਰਹੇ ਹਾਂ ਕਿ ਲਗਾਤਾਰ ਚੋਣਾਂ ਜਿਹੜੀਆਂ ਉਹ ਲੇਟ ਕੀਤੀਆਂ ਜਾਂਦੀਆਂ ਰਹੀਆਂ। ਸਰਪੰਚੀ ਦੀਆਂ ਚੋਣਾਂ ਬਹੁਤ ਲੇਟ ਕੀਤੀਆਂ ਗਈਆਂ ਔਰ ਹਾਈ ਕੋਰਟ ਦਾ ਸਹਾਰਾ ਲੈ ਕੇ ਜਿਹੜਾ ਉਹ ਜਿਹੜੀਆਂ ਉਹ ਜਿਹੜੀਆਂ ਮਤਲਬ ਚੋਣਾਂ ਕਰਵਾਉਣੀਆਂ ਪਈਆਂ। ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਔਰ ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਇਹ ਦੋ ਸਾਲ ਲੇਟ ਹੋ ਰਹੀਆਂ ਨੇ। ਅਠਾਰਾਂ ਦੇ ਵਿੱਚ ਹੋਈਆਂ ਸੀ, ਤੇਈ ਦੇ ਵਿੱਚ ਜਿਹੜੀਆਂ ਹੋ ਜਾਣੀਆਂ ਚਾਹੀਦੀਆਂ ਸੀ। ਇਹ ਵੀ ਜਿਹੜਾ ਕੋਰਟ ਦਾ ਸਹਾਰਾ ਲੈ ਕੇ ਜਿਹੜੀਆਂ ਉਹ ਕਰਵਾਉਣੀਆਂ ਪੈ ਰਹੀਆਂ। ਮਤਲਬ ਇਹ ਲੋਕਤੰਤਰ ਦਾ ਇੱਕ ਤਰੀਕੇ ਨਾਲ ਘਾਣ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਪਰ ਹੁਣ ਗੱਲ ਇਹ ਇਸ ਪੱਖੋਂ ਆਪਾਂ ਦੇਖੀਏ, ਠੀਕ ਆ, ਚੋਣਾਂ ਅੱਜ ਐਲਾਨ ਸ਼ਾਇਦ ਜਿਹੜਾ ਹੋ ਸਕਦਾ ਕਿਉਂਕਿ ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਜਿਹੜੀ ਉਹ ਸੱਦ ਲਈ ਗਈ ਹੈ ਔਰ ਜਿਵੇਂ ਹੀ ਉਹ ਪ੍ਰੈਸ ਕਾਨਫਰੰਸ ਹੋ ਗਈ ਤਾਂ ਪੂਰੇ ਸੂਬੇ ਦੇ ਵਿੱਚ ਪੂਰੇ ਸੂਬੇ ਦੇ ਵਿੱਚ ਜਿਹੜਾ ਹੈਗਾ ਉਹ ਲੱਗ ਜਾਣਾ ਚੋਣ ਜਾਬਤਾ।
ਜੀ
ਜਦੋਂ ਚੋਣ ਜਾਬਤਾ ਲੱਗ ਜਾਣਾ ਤਾਂ ਵਿਕਾਸ ਜਿਹੜੇ ਮਾੜੇ ਮੋਟੇ ਚੱਲ ਰਹੇ ਨੇ, ਪਹਿਲੀ ਤਾਂ ਗੱਲ ਤਾਂ ਆਪਾਂ ਨੂੰ ਪਤਾ ਹੀ ਆ ਜੋ ਵਿਕਾਸ ਪੱਖੋਂ ਜੋ ਚੱਲ ਰਿਹਾ, ਪਰ ਉਸ ਤੋਂ ਬਾਅਦ ਜਿਹੜੇ ਵੀ ਚੱਲ ਰਹੇ ਹੋਣਗੇ ਤਾਂ ਉਹ ਵੀ ਜਿਹੜੇ ਆ ਉਹ ਰੁਕ ਜਾਣਗੇ।
ਜੀ
ਹੁਣ ਆਪਾਂ ਬਾਈ ਦੇ ਵਿੱਚ ਸਰਕਾਰ ਬਣਾਈ ਪੰਜਾਬ ਦੇ ਲੋਕਾਂ ਨੇ, ਉਸ ਤੋਂ ਬਾਅਦ ਬਾਈ ਦੇ ਵਿੱਚ ਜਦੋਂ ਸਰਕਾਰ ਬਣਾਈ ਤਾਂ ਦੋ ਦੋ ਤਿੰਨ ਮਹੀਨਿਆਂ ਬਾਅਦ ਹੀ ਜਿਹੜੀ ਆ ਜਿਮਨੀ ਚੋਣ ਜਿਹੜੀ ਉੱਥੋਂ ਦੀ ਆ ਗਈ, ਜੇ ਆਪਾਂ ਗੱਲ ਕਰ ਲਈਏ ਸੰਗਰੂਰ ਦੀ। ਉਸ ਤੋਂ ਬਾਅਦ ਜਲੰਧਰ ਦੀ ਆ ਗਈ, ਕਿਉਂਕਿ ਉਦੋਂ ਸੰਤੋਖ ਸਿੰਘ ਚੌਧਰੀ ਜਿਹੜੇ ਆ ਉਹ ਮਤਲਬ ਜਿਹੜਾ ਉਹ ਚੱਲ ਵਸੇ ਸੀਗੇ।
ਜੀ
ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਸ਼ੀਤਲ ਅੰਗੁਰਾਲ ਦੀ, ਫਿਰ ਲੋਕ ਸਭਾ ਦੀਆਂ ਫਿਰ ਚਾਰ ਜਿਮਨੀ ਚੋਣਾਂ ਆ ਗਈਆਂ। ਫਿਰ ਹੁਣ ਆਹ ਜਿਹੜੀ ਆਪਾਂ ਦੇਖ ਲਈ ਸਰਪੰਚੀ ਦੀਆਂ ਵੀ ਵਿੱਚ ਆਈਆਂ, ਫਿਰ ਆਪਾਂ ਆਹ ਚੋਣ ਜਿਹੜੀ ਦੇਖ ਲਈ ਜਿਹੜੀ ਤਰਨ ਤਾਰਨ ਵਾਲੀ, ਫਿਰ ਆਪਾਂ ਲੁਧਿਆਣੇ ਵਾਲੀ ਜਿਮਨੀ ਚੋਣ ਉਸ ਤੋਂ ਪਹਿਲਾਂ ਜਿਹੜੀ ਆ ਦੇਖੀ।
ਤਰਨ ਤਾਰਨ ਦੀ। ਜੀ
ਪੰਜਾਬ ਜਿਹੜਾ ਲਗਾਤਾਰ ਇਲੈਕਸ਼ਨ ਮੋਡ ਤੇ ਚੱਲ ਰਿਹਾ, ਲਗਾਤਾਰ ਇਲੈਕਸ਼ਨ ਮੋਡ ਤੇ ਚੱਲ ਰਿਹਾ, ਜਿਹਦੇ ਕਰਕੇ ਪੰਜਾਬ ਦਾ ਜਿਹੜਾ ਸਿਸਟਮ ਇੱਕ ਤਾਂ ਵਾਰ-ਵਾਰ ਜਿਹੜਾ ਪੈਸਿਆਂ ਵਾਲਾ, ਕਿਉਂਕਿ ਇਹ ਦੇਖੋ ਮੈਂ ਫੇਰ ਕਹਿ ਰਿਹਾ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਲੇਟ ਨੇ, ਇਹ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ ਔਰ ਹੋਣੀਆਂ ਚਾਹੀਦੀਆਂ ਹੀ ਨੇ ਜਿਹੜਾ ਢਾਂਚਾ ਬਣਿਆ ਪਿਆ।
ਜੀ
ਪਰ ਲਗਾਤਾਰ ਪੰਜਾਬ ਦੇ ਇਲੈਕਸ਼ਨ ਮੂਡ ਤੇ ਚੱਲ ਰਿਹਾ, ਵਾਰ-ਵਾਰ ਜਿਮਨੀ ਚੋਣਾਂ ਆ ਰਹੀਆਂ, ਵਾਰ-ਵਾਰ ਇਸ ਤਰੀਕੇ ਨਾਲ ਚੋਣਾਂ ਆ ਰਹੀਆਂ, ਤਾਂ ਉਹਦੇ ਨਾਲ ਬਹੁਤ ਸਾਰਾ ਜਿਹੜਾ ਪ੍ਰਭਾਵਿਤ ਹੋ ਰਿਹਾ। ਪਰ ਇੱਕ ਰਾਹਤ ਦੀ ਖਬਰ ਜ਼ਰੂਰ ਹੈ ਕਿਉਂਕਿ ਦੋ ਸਾਲ ਦੀਆਂ ਜਿਹੜੀਆਂ ਚੋਣਾਂ ਲੇਟ ਨੇ, ਅੱਜ ਐਲਾਨ ਜਿਹੜਾ ਉਹ ਹੋ ਜਾਣਾ ਫਾਈਨਲੀ, ਜਿਹੜਾ ਉਹ ਐਸਸੀ ਜਨਰਲ ਵਾਲਾ ਜਿਹੜਾ ਸਿਸਟਮ ਸੀ ਉਹ ਵੀ ਜਿਹੜਾ ਲਿਸਟਾਂ ਜਿਹੜੀਆਂ ਜਾਰੀ ਹੋ ਚੁੱਕੀਆਂ ਨੇ। ਸੋ ਇਹ ਚੋਣਾਂ ਜਿਹੜੀਆਂ ਹੋਣੀਆਂ ਚਾਹੀਦੀਆਂ, welcome step ਆ ਔਰ ਜਲਦ ਹੋਣੀ ਜਾਣੀ ਚਾਹੀਦੀਆਂ ਸੀ, ਟਾਈਮ ਤੇ ਸਮੇਂ ਤੇ ਹੋ ਜਾਣੀਆਂ ਚਾਹੀਦੀਆਂ ਸੀ।
ਪਰ ਇਲੈਕਸ਼ਨ ਮੂਡ ਤੇ ਲਗਾਤਾਰ ਪੰਜਾਬ ਪਿਛਲੇ ਚਾਰ ਸਾਲਾਂ ਦਾ ਜਿਹੜਾ ਚੱਲ ਰਿਹਾ, ਇਲੈਕਸ਼ਨ ਮੂਡ ਤੇ ਚੱਲਦਾ ਚੱਲ ਹੁਣ ਵੈਂਟੀਲੇਟਰ ਤੇ ਜਿਹੜਾ ਉਹ ਚੱਲਣ ਲੱਗ ਗਿਆ, ਕਿਉਂਕਿ ਪੈਸੇ ਦੀ ਬਹੁਤ ਕਮੀ ਹੈ, ਸਾਰਾ ਬਹੁਤ ਕਮੀ ਹੈ।
ਜੀ
ਸੋ ਦੇਖਦੇ ਹਾਂ ਕਿ ਅੱਜ ਜਿਹੜਾ ਕੀ ਕੁਝ। ਜੀ
ਜੀ ਤਾਂ ਬਿਲਕੁਲ ਅਣਖੀ ਸਰ, ਅਗਲੀ ਖਬਰ ਮੈਂ ਤੁਹਾਡੇ ਤੋਂ ਜਾਣਨੀ ਚਾਹਾਂਗਾ। ਬੀਤੇ ਕੱਲ ਪੰਜਾਬ ਯੂਨੀਵਰਸਿਟੀ ਸੈਨੇਟ ਚੋਣਾਂ ਨੂੰ ਲੈ ਕੇ ਜੋ ਨੋਟੀਫਿਕੇਸ਼ਨ ਜਾਰੀ ਹੋਇਆ, ਵਿਦਿਆਰਥੀ ਸੰਘਰਸ਼ ਦੀ ਵੱਡੀ ਜਿੱਤ ਹੋਈ ਆ, ਪਰ ਉਸ ਤੋਂ ਪਹਿਲਾਂ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਬਿਆਨ ਦੀ ਗੱਲ ਕਰ ਲਈਏ ਤਾਂ ਜਦੋਂ ਇਹ ਚੋਣਾਂ ਨੂੰ ਲੈ ਕੇ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਸੀ ਤਾਂ ਉਸ ਵਕਤ ਰਾਜਨੀਤਿਕ ਪਾਰਟੀਆਂ ਦੇ ਆਗੂ ਬੜੇ ਬੋਝ ਬਚਾ ਕੇ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਜੇਕਰ ਅਸੀਂ ਕੋਈ ਕੇਂਦਰ ਦੇ ਖਿਲਾਫ ਬਿਆਨਬਾਜ਼ੀ ਕਰਤੀ ਤਾਂ ਉਧਰੋਂ ਕੋਈ ਕਾਰਵਾਈ ਨਾ ਹੋ ਜਾਵੇ, ਜੇਕਰ ਅਸੀਂ ਪੰਜਾਬ ਦੇ ਖਿਲਾਫ ਕੋਈ ਕਾਰਵਾਈ ਕਰਤੀ ਤਾਂ ਅਸੀਂ ਇੱਧਰਲੇ ਪਾਸੇ ਵੀ ਨਹੀਂ ਰਹੇ ਨੇ। ਤਾਂ ਉਹਨਾਂ ਦੇ ਵੀ ਕੱਲ ਬਿਆਨ ਬਦਲ ਚੁੱਕੇ ਆ। ਹਾਲਾਂਕਿ ਇਹ ਸਭ ਨੂੰ ਪਤਾ ਹੀ ਆ ਕਿ ਇਸ ਦੇ ਵਿੱਚ ਵਿਦਿਆਰਥੀਆਂ ਦੀ ਹੀ ਜਿੱਤ ਹੋਈ ਆ, ਵਿਦਿਆਰਥੀਆਂ ਨੇ ਹੀ ਇਹ ਸੰਘਰਸ਼ ਲੜਿਆ ਸੀ, ਪਰ ਫਿਰ ਵੀ ਜਿਵੇਂ ਕੱਲ ਨੋਟੀਫਿਕੇਸ਼ਨ ਜਾਰੀ ਹੋਇਆਗਾ ਉਸ ਦੇ ਵਿੱਚ ਤੁਸੀਂ ਰਾਜਨੀਤਿਕ ਆਗੂਆਂ ਦੀ ਭਾਗੀਦਾਰੀ ਨੂੰ ਕਿਵੇਂ ਦੇਖਦੇ ਹੋ?
ਆ ਦੇਖੋ ਅਜੇ ਜੀ, ਗੱਲ ਜਿਸ ਤਰੀਕੇ ਨਾਲ ਕੱਲ ਭਾਰਤ ਦੇ ਉਪ ਰਾਸ਼ਟਰਪਤੀ ਵੱਲੋਂ ਬਕਾਇਦਾ ਤੌਰ ਤੇ ਸੈਨੇਟ ਚੋਣਾਂ ਦੇ ਐਲਾਨ ਸੰਬੰਧੀ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਔਰ ਜੋ ਪੈਰਾਮੀਟਰ ਨੇ ਉਹ ਵੀ ਜਾਰੀ ਜਿਹੜੇ ਕਰ ਦਿੱਤੇ ਗਏ ਨੇ ਕਿਸ ਕਿਸ ਤਰੀਕੇ ਦੀ ਸੈਨੇਟ ਜਿਹੜੀ ਚੋਣ ਹੋਵੇਗੀ, ਤਾਂ ਨਿਰਸੰਦੇਹ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਵਿਦਿਆਰਥੀਆਂ ਦੇ ਸੰਘਰਸ਼ ਦੀ ਜਿਹੜੀ ਜਿੱਤ ਹੈਗੀ ਆ, ਇਹ ਵਿਦਿਆਰਥੀਆਂ ਦੀ ਏਕੇ ਦੀ ਜਿੱਤ ਆ।
ਜੀ ਜੀ
ਕਿਉਂਕਿ ਜਿਸ ਦਿਨ ਪੰਜਾਬ ਯੂਨੀਵਰਸਿਟੀ ਦੇ ਸੰਬੰਧੀ ਇਹ ਮੁੱਦਾ ਉੱਠਿਆ, ਉਸੇ ਦਿਨ ਤੋਂ ਲੈ ਕੇ ਈਵਨ ਕਿ ਕੱਲ ਤੱਕ ਜਾਂ ਪਰਸੋਂ ਤੱਕ ਵਿਦਿਆਰਥੀ ਜਿਹੜੇ ਸੀ ਉਹ ਪੂਰਨ ਤੌਰ ਤੇ ਇਸ ਸੰਘਰਸ਼ ਨੂੰ ਮਤਲਬ ਕਰੋ ਜਾਂ ਮਰੋ ਦੀ ਨੀਤੀ ਦੇ ਨਾਲ ਲੈ ਕੇ ਚੱਲਦੇ ਪਏ ਸੀ। ਤਾਂ ਉਹਨਾਂ ਦੀ ਜਿਹੜੀ ਜਿੱਤ ਆ ਉਹ ਬਿਲਕੁਲ ਉਹਨਾਂ ਦੀ ਜਿੱਤ ਹੋਈ ਆ। ਤਾਂ ਉਹ ਸਾਰੇ ਸੰਦਰਭ 'ਚ ਬਿਲਕੁਲ ਤੁਸੀਂ ਠੀਕ ਕਿਹਾ ਕਿ ਜਿਹੜੇ ਰਾਜਨੀਤਿਕ ਆਗੂ ਸੀ ਉਹਨਾਂ ਦੇ ਬਿਆਨ ਜਿਹੜੇ ਬੜੇ ਸੋਚ ਸੋਚ ਕੇ ਜਿਹੜੇ ਆਉਂਦੇ ਰਹੇ। ਸਿਮਰਨਜੀਤ ਸਿੰਘ ਮਾਨ ਹੁਣਾਂ ਨੇ ਜ਼ਰੂਰ ਉਸ ਕੁੜੀ ਨੂੰ ਸਨਮਾਨਿਤ ਕੀਤਾ, ਪਰ ਉਹਨਾਂ ਨੇ ਵੀ ਨਫੇ ਤੁਲੇ ਸ਼ਬਦਾਂ 'ਚ ਜਿਹੜੀ ਗੱਲ ਕੀਤੀ, ਨਹੀਂ ਤਾਂ ਉਹ ਕੇਂਦਰ ਸਰਕਾਰ ਨੂੰ ਘੇਰਦੇ ਹੁੰਦੇ ਆ। ਚਲੋ, ਪਰ ਜਿਹੜੀ ਹੁਣ ਸਥਿਤੀ ਆ ਗਈ, ਹੁਣ ਸਾਰੀਆਂ ਰਾਜਸੀ ਪਾਰਟੀਆਂ ਇਸ ਦਾ ਸਿਆਸੀ ਲਾਹਾ ਜਾਂ ਸਿਆਸੀ ਸਿਹਰਾ ਲੈਣ ਨੂੰ ਤਿਆਰ ਹੋ ਗਈਆਂ ਨੇ। ਤੇ ਬਾਕੀ ਰਖੜਾ ਜੀ, ਇਹ ਗੱਲ ਕਲੀਅਰ ਆ ਕਿ ਪੰਜਾਬ ਦੇ ਲੋਕ ਹੁਣ ਇੰਨੇ ਸਿਆਣੇ ਹੋ ਚੁੱਕੇ ਆ ਕਿ ਅਸਲ ਸੰਘਰਸ਼ਾਂ ਦੇ ਵਿੱਚ ਅਸਲ ਲੋਕ ਕਿਹੜੇ ਨੇ, ਕਿਹੜੇ ਲੋਕ ਵਾਕਿਆ ਹੀ ਵਿਦਿਆਰਥੀਆਂ ਦੇ ਨਾਲ ਨੇ ਤੇ ਕਿਹੜੇ ਲੋਕ ਉਹ ਨੇ ਕਿ ਜਿਹੜੇ ਕੇਵਲ ਤੇ ਕੇਵਲ ਤਮਾਸ਼ਾ ਵੇਖਣ ਆਉਂਦੇ ਨੇ।
ਜੀ ਜੀ
ਰਾਜਸੀ ਪਾਰਟੀਆਂ ਦਾ ਪ੍ਰਦਰਸ਼ਨ ਜਿਹੜਾ ਬੀਤੇ ਸਮੇਂ 'ਚ ਰਿਹਾ, ਕੋਈ ਵੀ ਪਾਰਟੀ ਹੀ ਪੰਜਾਬ ਦੀ, ਉਹਨਾਂ ਨੇ ਆਪਣੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੀ ਬਿਆਨਬਾਜ਼ੀ ਜਿਹੜੀ ਕੀਤੀ।
ਜੀ
ਨਹੀਂ ਤਾਂ ਹੁਣ ਤੁਸੀਂ ਦੇਖ ਲਓ ਕਿ ਚੰਡੀਗੜ੍ਹ ਦਾ ਮੁੱਦਾ ਉਸ ਵੇਲੇ ਜਿਹੜਾ ਚੱਲ ਰਿਹਾ, ਪ੍ਰਗਟ ਸਿੰਘ ਉਹਨਾਂ ਦੀ ਸਟੇਟਮੈਂਟ ਕੱਲ ਆਉਂਦੀ ਹੈ, ਬਾਕੀ ਰਾਜਨੀਤਿਕ ਪਾਰਟੀਆਂ ਹੀ ਉਸ ਸੰਦਰਭ 'ਚ ਬਿਲਕੁਲ ਨਪੇ ਤੁਲੇ ਸ਼ਬਦਾਂ ਦੇ ਵਿੱਚ ਗੱਲਬਾਤ ਕਰ ਰਹੀਆਂ ਨੇ ਜਾਂ ਬਿਲਕੁਲ ਚੁੱਪ ਕਰ ਰਹੀਆਂ ਨੇ Bhagwant Maan ਦੇ ਉਸ ਦੱਸਣ ਤੋਂ ਬਾਅਦ। ਸੋ ਸਿਆਸੀ ਪਾਰਟੀਆਂ ਦੇ ਆਪਣੇ ਇੰਟਰਸਟ ਨੇ, ਪਰ ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਦੀਆਂ ਚੋਣਾਂ ਦਾ ਐਲਾਨ ਭਾਰਤ ਸਰਕਾਰ ਵੱਲੋਂ ਕਰਨਾ ਵਿਦਿਆਰਥੀਆਂ ਦੀ ਜਿੱਤ ਜਿਹੜੀ ਆ ਉਹ ਆਖੀ ਜਾ ਸਕਦੀ ਆ। ਔਰ ਇਹ ਗੱਲ ਪੱਕੀ ਆ ਕਿ ਜੇਕਰ ਵਿਦਿਆਰਥੀ ਸੜਕਾਂ ਤੇ ਉਤਰਦੇ ਆ, ਜੇਕਰ ਅੱਜ ਦਾ ਨੌਜਵਾਨ ਆਪਣੀਆਂ ਮੰਗਾਂ ਆਪਣੇ ਹਿੱਤਾਂ ਦੀ ਰਾਖੀ ਵਾਸਤੇ ਸੜਕਾਂ ਤੇ ਉਤਰਦਾ ਤਾਂ ਫਿਰ ਕੋਈ ਵੀ ਸਰਕਾਰਾਂ ਹੋਣ ਉਹਨਾਂ ਨੂੰ ਝੁਕਣਾ ਪੈਂਦਾ ਆ। ਇਹ ਹੁਣ ਵਿਦਿਆਰਥੀਆਂ ਨੇ ਫੈਸਲਾ ਕਰਨਾ ਆ ਕਿ ਇਸ ਸਾਰੇ ਸਿਨੈਰੀਓ ਦੇ ਵਿੱਚ ਉਹ ਕਿਸ ਦੇ ਨਾਲ ਕਿਸ ਦੇ ਨਾਲ ਨੇ। ਹਾਲਾਂਕਿ ਰਾਜਸੀ ਪਾਰਟੀ ਨੇ ਉਹਨਾਂ ਨੂੰ ਆਪਣੇ ਵੱਲ ਖਿੱਚਣ ਦਾ ਯਤਨ ਕਰਨਾ। ਪੰਜਾਬ ਯੂਨੀਵਰਸਿਟੀ ਹਮੇਸ਼ਾ ਸਾਰੀਆਂ ਸਿਆਸੀ ਪਾਰਟੀਆਂ ਦਾ ਅਖਾੜਾ ਬਣੀ ਰਹੀ ਹੈ।
ਜੀ
ਜਦੋਂ ਉੱਥੇ ਚੋਣਾਂ ਹੁੰਦੀਆਂ ਨੇ, ਹਰ ਪਾਰਟੀ ਦੀ ਇੱਛਾ ਹੁੰਦੀ ਕਿ ਉੱਥੇ ਉਹਨਾਂ ਦਾ ਪ੍ਰਧਾਨ ਬਣੇ, ਪਰ ਅਸਲ ਜਿਹੜੀ ਜਿੱਤ ਆ ਉਹ ਵਿਦਿਆਰਥੀਆਂ ਦੇ ਏਕੇ ਦੀ ਹੋਈ ਆ, ਨਾ ਕਿ ਕਿਸੇ ਪਾਰਟੀ ਦੀ। ਚਲੋ ਆਸ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਵਿਦਿਆਰਥੀ ਏਕਤਾ ਇਸੇ ਤਰ੍ਹਾਂ ਨਜ਼ਰ ਜਿਹੜੀ ਆ ਆਉਂਦੀ ਰਹੇਗੀ।
ਜੀ ਤਾਂ ਬਿਲਕੁਲ। ਤਾਂ ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਜੀ ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਤੇ sukhwinder singh sidhu ਜੀ, ਜਿਨ੍ਹਾਂ ਦੇ ਵੱਲੋਂ ਇਹਨਾਂ ਤਮਾਮ ਖਬਰਾਂ ਤੇ ਜਾਣਕਾਰੀ ਸਾਂਝੀ ਕੀਤੀ ਗਈ ਆ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।